ਅਠਾਨਵੇਂ ਮਾਡਲ ਆ ਜੀ।
ਅਠਾਨਵੇਂ ਮਾਡਲ, ਲਿਫਟ ਪੰਪ ਬਾਹਰ, ਠੀਕ ਹੈ ਜੀ।
ਲੈਫਟ ਪੰਪ ਬਾਹਰ ਆ ਜੀ ਇਹਦਾ, ਬਾਹਰ ਆ। ਹਾਂ,
ਤੇ ਟਾਇਰ ਇਹਦੇ ਕਿੰਨੇ ਕੁ ਹੋਣਗੇ ਜੀ?
ਟਾਇਰ ਮੰਨ ਲਓ ਹੈਗੇ ਸੱਠ ਕੁ ਪੈਸੇ ਚਾਰੇ।
ਚਾਰੇ ਚਾਰੇ ਟਾਇਰ ਸੱਠ ਕੁ ਪੈਸੇ ਹਨਾ।
ਹਾਂਜੀ,
ਅਠਾਨਵੇਂ ਮਾਡਲ, ਇਹਦਾ ਆਪਾਂ ਕਿੰਨਾ ਮੁੱਲ ਮੰਗਦੇ ਹਾਂ ਜੀ?
ਇਹ ਦੋ ਲੱਖ ਦਸ ਹਜ਼ਾਰ ਮੰਗਦੇ।
ਦੋ ਲੱਖ ਦਸ ਹਜ਼ਾਰ ਰੁਪਇਆ ਆਪਾਂ ਇਹਦਾ ਮੁੱਲ ਮੰਗਦੇ ਹਾਂ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਵੀ ਮਾਨਤਾਨ ਹੋ ਜਾਊਗਾ। ਨੰਬਰ ਇਹਦਾ ਆਪਾਂ ਦੇਖ ਸਕਦੇ ਹਾਂ ਪੀ ਵੀ ਤੇਰਾਂ, ਇਹ ਕਿੱਥੋਂ ਦਾ ਨੰਬਰ?
ਸੰਗਰੂਰ ਦਾ ਜੀ।
ਸੰਗਰੂਰ ਦਾ, ਸੰਗਰੂਰ ਦਾ ਨੰਬਰ ਆ।
ਹਾਂਜੀ, ਰੇਟ ਹੈਗਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ, ਤੇ ਬਾਕੀ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ, ਹਾਂ, ਮੌਕੇ ਤੇ ਮਾਨਤਾਨ ਹੋ ਜੂ, trector ਤੇ ਲੋਨ ਵੀ ਹੋ ਜਾਊਗਾ ਇੱਥੇ ਸਵਾ ਕੁ ਚਾਰ ਲੱਖ ਰੁਪਈਏ ਦਾ।
ਅੱਛਾ, ਲੋਨ ਵੀ ਹੋ ਜਾਊਗਾ। ਪਚੱਤਰ ਹਜ਼ਾਰ ਰੁਪਇਆ ਲੈ ਲੈ ਆਓ ਤੇ trector ਆਪਾਂ ਨੂੰ ਮਿਲ ਜਾਣਾ।
ਹਜ਼ਾਰ ਰੁਪਈਆ ਦੇ ਕੇ ਆ ਜੇ। ਹਾਂ, trector ਲੈ। ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ mogamandi ਦੇ ਵਿੱਚ। ਇਸ ਮੰਡੀ ਦੇ ਵਿੱਚ ਆਪਾਂ ਤੁਹਾਨੂੰ trector ਦਿਖਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਬਹੁਤ ਸਾਰੇ trector ਖੜੇ ਆ, ਛੋਟੇ trector ਵੀ ਹੈਗੇ ਆ ਤੇ ਵੱਡੇ trector ਵੀ ਹੈਗੇ ਆ। ਤੇ ਆਪਾਂ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਰੇਟ ਵੀ ਦੱਸਾਂਗੇ ਤੁਹਾਨੂੰ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ ਤੇ ਮੰਡੀ ਕਿਹੜੇ ਦਿਨ ਲੱਗਦੀ ਹੈ?
ਸਤਿ ਸ਼੍ਰੀ ਅਕਾਲ ਜੀ। ਮਨਪ੍ਰੀਤ ਹੈ ਜੀ। ਹਰੇਕ ਐਤਵਾਰ ਵੀਰੇ।
ਹਰੇਕ ਐਤਵਾਰ ਲੱਗਦੀ ਹੈ।
ਹਾਂਜੀ,
ਤੇ ਅੱਜ ਆਪਾਂ ਕਿੰਨੇ trector ਆਪਣੇ ਇੱਥੇ ਹੈਗੇ ਮੰਡੀ ਦੇ ਵਿੱਚ?
ਆਪਣੇ ਕੋਲ ਛੇ trector ਹੈ ਇਸ ਟਾਈਮ ਜੀ।
ਛੇ trector.
ਹਾਂਜੀ, ਸਭ ਤੋਂ ਪਹਿਲਾਂ ਅਰਜਨ ਪੰਜ ਸੌ ਪਚਵੰਜਾ ਜੀ।
ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਜੇ ਆਪਾਂ ਅਰਜਨ ਦੀ ਗੱਲ ਕਰੀਏ, ਠੀਕ ਹੈ, ਪੰਜ ਸੌ ਪਚਵੰਜਾ trector ਹੈ ਇਹ, ਅਠਾਰਾਂ ਮਾਡਲ ਹੈ ਇਹ, ਠੀਕ ਹੈ ਜੀ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਆ। ਹਾਂਜੀ,
ਤੇ ਟਾਇਰ ਇਹਦੇ ਕਿੰਨੇ ਕੁ ਹੋਣਗੇ ਜੀ?
ਟਾਇਰ ਮੰਨ ਲਓ ਸੱਠ ਕੁ ਪੈਸੇ ਹੈਗੇ ਚਾਰੇ।
ਸੱਠ ਕੁ ਪੈਸੇ, ਚਾਰੇ ਟਾਇਰ ਸੱਠ ਪੈਸੇ ਇਹਦੇ।
ਹਾਂਜੀ,
ਤੇ ਮਾਡਲ ਕਿੰਨਾ ਦੱਸਿਆ ਤੁਸੀਂ?
ਦੋ ਹਜ਼ਾਰ ਅਠਾਰਾਂ ਜੀ।
ਅਠਾਰਾਂ ਮਾਡਲ, ਪੰਜ ਸੌ ਪਚਵੰਜਾ।
ਹਾਂਜੀ,
ਤੇ ਇਹਦਾ ਕਿੰਨਾ ਆਪਾਂ ਮੁੱਲ ਮੰਗਦੇ ਹਾਂ ਜੀ?
ਇਹਦਾ ਰੇਟ ਹੈਗਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ, ਤੇ ਬਾਕੀ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ, ਹਾਂ, ਮੌਕੇ ਤੇ ਮਾਨਤਾਨ ਹੋ ਜੂ, trector ਤੇ ਲੋਨ ਵੀ ਹੋ ਜਾਊਗਾ ਇੱਥੇ ਸਵਾ ਕੁ ਚਾਰ ਲੱਖ ਰੁਪਈਏ ਦਾ।
ਅੱਛਾ, ਲੋਨ ਵੀ ਹੋ ਜਾਊਗਾ।
ਹਾਂਜੀ, ਕਿਸੇ ਵੀ, ਹਾਂ ਹਾਂ ਲਿਆ ਸਕਦੇ, ਪਰ ਆਪਦੇ ਏਰੀਏ ਦਾ ਹੋਵੇ।
ਕਿਸੇ ਵੀ ਏਰੀਆ ਦੇ, ਰਾਜਸਥਾਨ ਦੇ, ਹਰਿਆਣੇ ਦੇ ਬੰਦੇ ਵੀ ਲਿਆ ਸਕਦੇ ਆ trector.
ਤੇ ਸਾਡੇ ਕੋਲ ਲਗਭਗ punjab ਨੰਬਰ ਹੀ ਸਾਰੇ trector.
Punjab ਨੰਬਰ trector ਆਪਣੇ ਸਾਰੇ, ਠੀਕ ਹੈ।
ਹਾਂਜੀ,
ਹੁਣ ਆਪਾਂ ਇਸ trector ਦੀ ਗੱਲ ਕਰੀਏ, ਸੋਨਾਲੀਕਾ ਡੀ I ਸੱਠ ਦੀ,
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਬਾਈ ਮਾਡਲ trector ਇਹ, ਠੀਕ ਹੈ ਜੀ।
ਹਾਂਜੀ, ਸੱਤ ਕੁ ਸੌ ਘੰਟਾ ਚੱਲਿਆ ਵਾ।
ਤੇ ਸੱਤ ਸੌ ਘੰਟਾ ਇਹ ਚੱਲਿਆ।
ਹਾਂਜੀ, ਸਾਰੇ ਲੁਧਿਆਣੇ ਦਾ ਜੀ।
ਤੇ ਨੰਬਰ ਇਹਦਾ ਕਿੱਥੋਂ ਦਾ ਜੀ? ਪੀ ਵੀ ਦਸ, ਸੱਤ ਸੱਤ ਸੌ ਘੰਟਾ ਚੱਲਿਆ ਜੀ ਇਹ।
ਹਾਂਜੀ ਹਾਂਜੀ, ਸੱਤ ਸੌ ਘੰਟਾ ਚੱਲਿਆ।
ਤੇ ਕਿੰਨਾ ਮਾਡਲ ਦੱਸਿਆ ਤੁਸੀਂ ਇਹ?
ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ, ਜਮਾਂ ਨਵਾਂ trector ਪਿਆ ਹਨਾ।
ਹੂੰ ਟਾਇਰ ਹੈਗੇ ਨੱਬੇ ਪੈਸੇ ਚਾਰੇ।
ਟਾਇਰ ਕਿੰਨੇ ਕੁ ਹੋਣਗੇ ਜੀ ਇਹਦੇ? ਤੇ ਇੰਜਨ ਉਂਜਨ ਐ ਵਧੀਆ, ਇੰਜਨ ਗੇਅਰ ਦੀ ਗਾਰੰਟੀ ਪੂਰੀ,
ਸਾਰਾ ਪੂਰਾ ਵਧੀਆ ਵੀਰੇ, ਭਾਵੇਂ ਵਾਹ ਕੇ ਚਲਾ ਕੇ ਲੈ ਜਾ ਸਕਦਾ ਬੰਦਾ।
ਸਾਈਡ ਗੇਅਰਾਂ ਦੇ ਵਿੱਚ ਆ ਜਾਂਦਾ ਹਨਾ ਨਾਲੇ, ਠੀਕ ਹੈ ਜੀ।
ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ। ਹਾਂਜੀ,
ਤੇ ਇਹਦਾ ਆਪਾਂ ਕਿੰਨੀ ਡਿਮਾਂਡ ਹੈ ਜੀ?
ਇਹਦੀ ਮੰਗਦੇ ਸਾਢੇ ਛੇ ਲੱਖ ਜੀ।
ਸਾਢੇ ਛੇ ਲੱਖ ਰੁਪਏ ਦੀ ਡਿਮਾਂਡ ਆ।
ਹਾਂਜੀ, ਸਵਾ ਛੇ ਦਾ ਦੇ ਦਾਂਗੇ ਇਹ।
ਬਾਕੀ ਸਵਾ ਛੇ ਦਾ ਇਹ ਬਾਈ ਜੀ ਹੋਰੀ ਕਹਿੰਦੇ ਆਪਾਂ ਦੇ ਦਾਂਗੇ।
ਸਾਢੇ ਪੰਜ ਲੱਖ ਰੁਪਇਆ ਲੋਨ ਵੀ ਹੋ ਜੂ ਇੱਥੇ।
ਸਾਢੇ ਪੰਜ ਲੱਖ ਦਾ ਲੋਨ ਹੋ ਜਾਊਗਾ, ਸਵਾ ਛੇ ਦਾ ਆਪਾਂ ਕਹਿੰਦੇ ਦੇ ਦਾਂਗੇ।
ਹਾਂ, ਸਵਾ ਛੇ ਦਾ, ਪਝੱਤਰ ਹਜ਼ਾਰ ਰੁਪਇਆ ਦੇ ਕੇ ਆ ਜੇ।
ਵੀ ਪਚੱਤਰ ਹਜ਼ਾਰ ਰੁਪਇਆ ਲੈ ਲੈ ਆਓ ਤੇ trector ਆਪਾਂ ਨੂੰ ਮਿਲ ਜਾਣਾ।
ਹਾਂ, trector ਲੈ। ਹਾਂਜੀ, ਇਹ ਅੱਠ ਸੌ ਪਚਵੰਜਾ ਆ ਗਿਆ ਜੀ।
ਇਦੋਂ ਬਾਅਦ ਅੱਠ ਸੌ ਪਚਵੰਜਾ, ਇਹ ਬਾਵਾ ਪੁਰਾਣਾ trector ਲੱਗਦਾ ਜੀ। ਟਾਇਰ ਇਹਦੇ ਨਵੇਂ ਪਏ ਹਨਾ।
ਹਾਂਜੀ, ਅਠਾਨਵੇਂ ਮਾਡਲ। ਹਾਂਜੀ, ਇਹ ਅਠਾਨਵੇਂ ਮਾਡਲ ਆ ਜੀ।
ਇਹ ਕੀ ਮਾਡਲ ਹੈ ਜੀ? ਅਠਾਨਵੇਂ ਮਾਡਲ, ਲਿਫਟ ਪੰਪ ਬਾਹਰ, ਠੀਕ ਹੈ ਜੀ।
ਲੈਫਟ ਪੰਪ ਬਾਹਰ ਆ ਜੀ ਇਹਦਾ, ਬਾਹਰ ਆ। ਹਾਂ,
ਤੇ ਟਾਇਰ ਇਹਦੇ ਕਿੰਨੇ ਕੁ ਹੋਣਗੇ ਜੀ?
ਟਾਇਰ ਮੰਨ ਲਓ ਹੈਗੇ ਸੱਠ ਕੁ ਪੈਸੇ ਚਾਰੇ।
ਚਾਰੇ ਚਾਰੇ ਟਾਇਰ ਸੱਠ ਕੁ ਪੈਸੇ ਹਨਾ?
ਹਾਂਜੀ।
ਅਠਾਨਵੇਂ ਮਾਡਲ। ਇਹਦਾ ਆਪਾਂ ਕਿੰਨਾ ਮੁੱਲ ਮੰਗਦੇ ਹਾਂ ਜੀ?
ਇਹ ਦੋ ਲੱਖ ਦਸ ਹਜ਼ਾਰ ਮੰਗਦੇ।
ਦੋ ਲੱਖ ਦਸ ਹਜ਼ਾਰ ਰੁਪਇਆ ਆਪਾਂ ਇਹਦਾ ਮੁੱਲ ਮੰਗਦੇ ਹਾਂ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਵੀ ਮਾਨਤਾਨ ਹੋ ਜਾਊਗਾ। ਨੰਬਰ ਇਹਦਾ ਆਪਾਂ ਦੇਖ ਸਕਦੇ ਹਾਂ ਪੀ ਵੀ ਤੇਰਾਂ, ਇਹ ਕਿੱਥੋਂ ਦਾ ਨੰਬਰ?
ਸੰਗਰੂਰ ਦਾ ਜੀ।
ਸੰਗਰੂਰ ਦਾ, ਸੰਗਰੂਰ ਦਾ ਨੰਬਰ ਆ।
ਹਾਂਜੀ ਹਾਂਜੀ।
ਤੇ ਸਾਈਡ ਤੋਂ ਤੁਸੀਂ ਟਰੈਕਟਰ ਦੀ ਇਧਰੋਂ ਪੂਰੀ ਲੁੱਕ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੱਠ ਪੈਸੇ ਬਾਈ ਹੋਰੀ ਕਹਿੰਦੇ ਇਹਦੇ ਟਾਇਰ ਪਏ ਆ, ਅਠਾਨਵੇਂ ਮਾਡਲ ਆ ਇਹ। ਤੇ ਮੁੱਲ ਇਹਦਾ ਕਿੰਨਾ ਆਖਿਆ ਜੀ ਬਾਈ ਜੀ?
ਦੋ ਲੱਖ ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ ਰੁਪਇਆ ਮੁੱਲ ਮੰਗਦੇ ਆ।
ਹਾਂਜੀ।
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਸੱਤ ਸੌ ਪੈਂਤੀ ਐਫ ਈ ਦੀ।
ਇਹ ਸੱਤ ਸੌ ਪੈਂਤੀ। ਹਾਂਜੀ।
ਨੰਬਰ ਇਹਦਾ ਹੈਗਾ ਪੀ ਵੀ ਉੱਨੀ, ਬਰਨਾਲੇ ਦਾ ਨੰਬਰ ਹੈ ਜੀ।
ਇਹ ਬਰਨਾਲੇ ਦਾ ਨੰਬਰ ਹੈ ਜੀ। ਹਾਂਜੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਾਇਰਾਂ ਦੀ। ਟਾਇਰ ਕਿੰਨੇ ਕੁ ਹੋਣਗੇ ਜੀ ਇਹਦੇ?
ਟਾਇਰ ਹੈਗੇ ਆ ਪਝੱਤਰ ਕੁ ਪੈਸੇ ਹੋਣਗੇ, ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰ ਇਹਦੇ। ਕਿੰਨਾ ਮਾਡਲ ਹੈ, ਕੀ ਮਾਡਲ ਹੈ ਜੀ?
ਇਹ ਤਿੰਨਾਂ ਕਿੱਲਿਆਂ 'ਚ ਚੱਲਿਆ ਸਿਰਫ trector, ਜਿਉਂ ਨਵਾਂ ਕਢਾਇਆ ਪਹਿਲੇ farmer ਦੇ।
ਅੱਛਾ, ਵੀ ਉਸ ਬੰਦੇ ਕੋਲ ਹੀ ਸੀ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ, ਚਿੱਪ ਵਾਲੀ ਕਾਪੀ ਇਹਦੀ।
ਤੇ ਕੀ ਅਠਾਨਵੇਂ ਮਾਡਲ ਹੈ ਇਹ?
ਹੂੰ ਹਾਂਜੀ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ,
ਦੋ ਲੱਖ ਦਸ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਤਿੰਨ ਮੌਕੇ ਤੇ ਮਾਨਤਾਨ ਹੋ ਜਾਊਗਾ।
ਬਾਕੀ ਮੌਕੇ ਤੇ ਹੋ ਜੂ।
ਤਿੰਨਾਂ ਕਿੱਲਿਆਂ ਦੇ ਵਿੱਚ ਚੱਲਿਆ, ਇੱਕ ਹੀ farmer ਕੋਲੇ ਇਹ trector ਰਿਹਾ ਵਾ।
ਹਾਂ,
ਤੇ ਸੱਠ ਪੈਸੇ ਇਹਦੇ ਟਾਇਰ ਹੋਣੇ ਆ ਤੇ ਦੋ ਲੱਖ ਦਸ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਸੱਤ ਸੌ ਪੈਂਤੀ ਐਫ ਈ ਦੀ।
ਕਾਪੀ ਚਿੱਪ ਵਾਲੀ ਆ।
ਕਾਪੀ ਵੀ ਚਿੱਪ ਵਾਲੀ ਹੈ।
ਹਾਂਜੀ।
ਠੀਕ ਹੈ ਜੀ। ਇਸ ਤੋਂ ਬਾਅਦ ਜੇ ਆਪਾਂ ਨਿਊ ਹਾਲੈਂਡ ਫੋਰਡ ਤੀਹ ਤੀਹ,
ਇਹ ਹੈਗਾ ਹਾਲੈਂਡ, ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਇਹ ਦੋ ਹਜ਼ਾਰ ਤਿੰਨ ਮਾਡਲ trector, ਨੰਬਰ ਇਹਦਾ ਕਿੱਥੋਂ ਦਾ?
ਹਾਂਜੀ। ਇਹਦਾ ਵੀ ਸੰਗਰੂਰ ਦਾ ਨੰਬਰ ਆ, ਚਿੱਪ ਵਾਲੀ ਕਾਪੀ ਇਹਦੀ ਆ।
ਸੰਗਰੂਰ ਦਾ ਨੰਬਰ ਹੈ ਇਹਦਾ। ਠੀਕ ਹੈ ਜੀ। ਚਿੱਪ ਵਾਲੀ ਕਾਪੀ। ਟਾਇਰ ਟੂਰ ਕਿੰਨੇ ਕੁ ਹੋਣਗੇ ਜੀ ਇਹਦੇ?
ਟਾਇਰ ਹੈਗੇ ਅੱਸੀ ਪੈਸੇ ਇਹਦੇ,
ਅੱਸੀ ਪੈਸੇ ਟਾਇਰ ਹੈ। ਤੇ ਇਹ ਇਹ ਕਿੰਨੇ ਹਾਰਸ ਪਾਵਰ ਦੇ ਵਿੱਚ ਆ ਜਾਂਦਾ ਜੀ?
ਸਾਰਾ ਰੀਜਨਲ ਆ।
ਤੀਹ ਤੀਹ ਹਾਰਸ ਪਾਵਰ ਹੋਊਗਾ ਇਹ?
ਇਹ ਤੀਹ ਹਾਰਸ ਪਾਵਰ ਆ ਤੇ ਤੀਹ ਹੈ, ਤੀਹ ਹਾਰਸ ਹਾਰਸ ਪਾਵਰ ਤੇ ਹੈ ਮੈਸੀ ਵਾਲਾ ਇੰਜਨ ਹੈ।
ਪੈਂਤੀ ਹੋਊਗਾ ਮੇਰੇ ਹਿਸਾਬ ਨਾਲ। ਅੱਛਾ, ਤੀਹ ਹਾਰਸ ਪਾਵਰ ਦਾ, ਮੈਸੀ ਵਾਲਾ ਇੰਜਨ ਆ ਜਾਂਦਾ।
ਹਾਂਜੀ।
ਟਾਇਰ ਇਹਦੇ ਕਿੰਨੇ ਕੁ ਹੋਣਗੇ ਜੀ?
ਹੈਗੇ ਆ ਅੱਸੀ ਤੋਂ ਨੱਬੇ ਪੈਸੇ।
ਅੱਸੀ ਨੱਬੇ ਪੈਸੇ। ਕੀ ਇਹ ਮਾਡਲ ਕਿੰਨਾ ਜੀ?
ਵੇਟ ਵੂਟ ਰੀਜਨਲ ਨਾਲ ਦੇ ਲੱਗੇ ਆ ਹਜੇ ਇਹਨੂੰ।
ਵੇਟ ਵੀ ਓਰੀਜਨਲ ਲੱਗੇ ਹੋਏ ਆ। ਤੇ ਇਹ ਮਾਡਲ ਕਿੰਨਾ ਦੱਸਿਆ ਜੀ ਆਪਾਂ?
ਦੋ ਹਜ਼ਾਰ ਤਿੰਨ ਮਾਡਲ ਆ,
ਦੋ ਹਜ਼ਾਰ ਤਿੰਨ ਮਾਡਲ। ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਦੋ ਲੱਖ ਦਸ ਹਜ਼ਾਰ ਮੰਗਦੇ, ਬਾਕੀ ਮੌਕੇ ਤੇ ਹੋ ਜੂ ਇਹਦਾ ਵੀ।
ਦੋ ਲੱਖ ਦਸ ਹਜ਼ਾਰ ਰੁਪਇਆ ਮੰਗਦੇ ਆ, ਬਾਕੀ ਮੌਕੇ ਤੇ ਹੋ ਜਾਊਗਾ। ਨੰਬਰ ਇਹਦਾ ਸੰਗਰੂਰ ਦਾ ਜੀ।
ਹਾਂਜੀ, ਸੰਗਰੂਰ ਦਾ ਨੰਬਰ ਇਹਦਾ।
ਠੀਕ ਹੈ ਜੀ। ਹੁਣ ਜਿਹੜਾ ਇਹ ਟਰੈਕ,
ਹਾਂ, ਬਾਕੀ ਆਹ ਸਕ੍ਰੈਪ ਵਾਲਾ ਹੈਗਾ ਸਾਡੇ ਕੋਲ ਇੱਕ, ਟਾਇਰ ਟੂਰ ਚੰਗੇ ਇਹਦੇ, ਨੱਬੇ ਪੈਸੇ ਟਾਇਰ ਆ।
ਅੱਛਾ, ਨੱਬੇ ਪੈਸੇ ਟਾਇਰ ਇਹਦੇ।
ਹਾਂ, ਇਹਦਾ ਸਵਾ ਲੱਖ ਰੁਪਏ ਮੰਗਦੇ ਆ, ਅਠਾਸੀ ਮਾਡਲ ਆ।
ਇਹ ਹੈ ਕਿਹੜਾ ਜੀ trector?
ਇਹ ਸੱਤ ਸੌ ਪੈਂਤੀ ਸਵਰਾਜ।
ਸੱਤ ਸੌ ਪੈਂਤੀ ਸਵਰਾਜ। ਤੇ ਕਿੰਨਾ ਆਪਾਂ ਕੀ ਮਾਡਲ ਹੈ ਇਹ?
ਹਾਂਜੀ। ਇਹ ਅਠਾਸੀ ਮਾਡਲ ਆ।
ਅਠਾਸੀ ਮਾਡਲ ਹੈ। ਤੇ ਮੰਗਦੇ ਮੰਗ ਕਿੰਨੀ?
ਹਾਂ, ਸਵਾ ਲੱਖ।
ਸਵਾ ਲੱਖ ਰੁਪਈਆ ਇਹਦੀ ਮੰਗ ਹੈ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊ।
ਹਾਂ।
ਬਾਈ ਜੀ, ਜੇ ਕਿਸੇ ਨੇ ਆਪਣੇ ਤੋਂ trector ਖਰੀਦਣੇ ਹੋਣ ਤੇ ਕਿਵੇਂ ਕੰਟੈਕਟ ਕਰੇ ਆਪਣੇ ਨਾਲ?
ਹਾਂਜੀ ਹਾਂਜੀ।
ਕੀ ਨੰਬਰ ਦੱਸ ਦਿਓ ਜੀ ਆਪਣਾ।
ਆਪਣੇ ਨੰਬਰ ਤੇ ਕੰਟੈਕਟ ਕਰ ਲਿਓ, ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸਤਵੰਜਾ।
ਹਾਂਜੀ, ਠੀਕ ਹੈ ਜੀ। ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ ਤੇ ਤੁਸੀਂ ਕਦੇ ਵੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ।
ਤੇ ਬਾਕੀ ਆਪਣੀ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।